ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹੁਣ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਛੱਬੀ ਅਪ੍ਰੈਲ ਨੂੰ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੀ, ਕਿ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੇ ਵਿੱਚ ਕਿੰਨਾਂ ਖੇਤਰਾਂ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਜਿਵੇਂ ਕਿ ਜਲੰਧਰ, ਗੁਰਦਾਸਪੁਰ, ਫਿਰੋਜ਼ਪੁਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਜੋ ਮਾਝੇ ਦੁਆਬੇ ਦੇ ਖੇਤਰ ਪੈਂਦੇ ਨੇ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਸ਼ਾਮ ਦੇ ਤਕਰੀਬਨ ਦੋ ਕੁ ਵਜੇ ਤੋਂ ਬਾਅਦ ਵੀਰੋ ਸ਼ਾਮ ਤੱਕ ਐਂਟਰ ਕਰ ਸਕਦੀ ਹੈ। ਹਨੇਰੀ, ਗਰਜ ਚਮਕ ਟੁੱਟਵੇਂ ਰੂਪ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ। ਮੱਧ ਪੰਜਾਬ ਦਾ ਏਰੀਆ ਜਿਵੇਂ ਕਿ ਲੁਧਿਆਣਾ, ਬਰਨਾਲਾ, ਮੋਗਾ, ਸੈਂਟਰ ਪੰਜਾਬ ਦੇ ਏਰੀਆ ਨੇ ਵੀਰੋ, ਇਹਨਾਂ ਏਰੀਆ ਦੇ ਵਿੱਚ ਵੀ ਆਪਾਂ ਨੂੰ ਮੌਸਮ ਦੇ ਵਿੱਚ ਛੋਟੀ ਮੋਟੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਕੁਝ ਸਮੇਂ ਲਈ ਤੇਜ਼ ਮੀਂਹ, ਹਵਾ, ਹਨੇਰੀ, ਗਰਜ ਚਮਕ, ਇੱਦਾਂ ਦਾ ਮਾਹੌਲ ਵੀਰੋ, ਅਚਾਨਕ ਜੋ ਬੱਦਲ ਬਣਦੇ ਨੇ, ਇੱਦਾਂ ਦਾ ਆਪਾਂ ਨੂੰ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਆਉਂਦੇ ਸਮੇਂ ਦੇ ਵਿੱਚ ਵੀਰੋ ਬਠਿੰਡਾ, ਮਾਨਸਾ, ਬਰਨਾਲਾ ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀ ਫੁਲਕੀ ਇਸ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਵੀਰੋ ਜੇ ਉਹ ਬਿਲਕੁਲ ਮੌ ਸ਼ਾਂਤ ਹਵਾ ਹੈਗੀ, ਗਰਮੀ ਦਾ ਮਾਹੌਲ ਬਣਿਆ ਹੋਇਆ, ਐਸੇ ਮਾਹੌਲ ਦੇ ਐਸੇ ਮੌਸਮ ਦੇ ਵਿੱਚ ਤਕਰੀਬਨ ਗਰਜ ਚਮਕ ਵਾਲੇ ਅਚਾਨਕ ਬੱਦਲ ਬਣਦੇ ਜੋ ਕੁਛ ਸਮੇਂ ਲਈ ਬਰਸਾਤੀ ਗਤੀਵਿਧੀਆਂ ਦੇ ਕੇ ਤਕਰੀਬਨ ਅੱਧਾ ਘੰਟਾ ਜਾਂ ਘੰਟਾ, ਇਹ ਤੋਂ ਬਾਅਦ ਫਿਰ ਮੌਸਮ ਵੀਰੋ ਸਾਫ਼ ਹੋ ਜਾਂਦਾ। ਇੱਦਾਂ ਦੀਆਂ ਗਤੀਵਿਧੀਆਂ ਹੋਣ ਦੇ ਆਸਾਰ ਬਣੇ ਹੋਏ ਨੇ। ਸੋ ਵੀਰੋ, ਬਾਕੀ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ ਕਿ ਰਾਤ ਦਾ ਮੌਸਮ ਹੋਵੇਗਾ ਉਹ ਕਿਵੇਂ ਦਾ ਰਹੇਗਾ। ਬਾਕੀ ਵੀਰੋ, ਸਵੇਰ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਗਿਆ ਸੀਗਾ ਕਿ ਦੁਪਹਿਰ ਤੋਂ ਬਾਅਦ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਆਪਾਂ ਨੂੰ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਦੁਪਹਿਰ ਤੱਕ ਤਕਰੀਬਨ ਮੌਸਮ ਠੀਕ ਠਾਕ ਬਣਿਆ ਰਹੇਗਾ ਵੀਰੋ। ਉਸੇ ਤਰ੍ਹਾਂ ਹੀ ਹੁਣ ਦੀ ਅਪਡੇਟ ਮੁਤਾਬਕ ਇਸ ਤੋਂ ਬਾਅਦ ਆਉਂਦੇ ਘੰਟੇ ਦੇ ਵਿੱਚ ਵੀਰੋ ਸ਼ਾਮ ਤੱਕ ਦਾ ਜੋ ਮੌਸਮ ਹੈ, ਉਹਦੇ ਵਿੱਚ ਪੰਜਾਬ ਦੇ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਮੌਸਮੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਜੇਕਰ ਵੀਰੋ ਕੋਈ ਹੋਰ ਤਬਦੀਲੀ ਆਉਂਦੇ ਸਮੇਂ ਤੋਂ ਪਹਿਲਾਂ, ਫਿਰ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।